ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੇ ਆਪਣੀ ਦੂਜੀ ਗਰੰਟੀ ਦਿੱਤੀ ਹੈ। ਮੈਨੂੰ ਤਾਂ ਬੜੀ ਹਾਸੇ ਵਾਲੀ ਗੱਲ ਲੱਗਦੀ ਹੈ। ਤੀਜੀ ਗਰੰਟੀ ਦੱਸੋ ਕੀ ਹੋਊਗੇ? ਚੌਥੀ ਗਰੰਟੀ ਕੀ ਹੋਊਗਾ? ਚਾਰ ਦੋ ਦੋ ਮਹੀਨੇ ਬਾਅਦ ਆਊਗਾ ਕੇਜਰੀਵਾਲ ਤੇ ਕਹਿਣਗੇ ਹੁਣ ਮੇਰੀ ਤੀਜੀ ਗਰੰਟੀ, ਚੌਥੀ ਗਰੰਟੀ। ਗਰੰਟੀ ਦੀ ਕੀ ਗਰੰਟੀ ਹੈ, ਮੈਂ ਪੁੱਛਣਾ ਚਾਹਣਾ, ਜੇ ਨਾ ਪੂਰਾ ਕਰਨਗੇ? ਮੈਨੂੰ ਤੁਸੀਂ ਦੱਸੋ, ਪਿਛਲੇ 7 ਸਾਲ 8 ਸਾਲ ਤੁਸੀਂ ਮੁੱਖ ਮੰਤਰੀ ਹੋ, ਕਿੰਨੇ ਨਵੇਂ ਹਸਪਤਾਲ ਤੁਸੀਂ ਬਣਾਏ ਆ ਦਿੱਲੀ 'ਚ? 480 ਮੁਹੱਲਾ ਕਲੀਨਿਕ ਬਣਾਏ ਆ ਦਿੱਲੀ ਵਿੱਚ, ਉਹਨਾਂ ਚੋਂ 270 ਬੰਦ ਹੋ ਗਏ, ਮੁਹੱਲਾ ਕਲੀਨਿਕ ਬੰਦ ਹੋ ਗਏ। ਇੱਕ ਸਾਲ ਪਹਿਲੇ, 6 ਮਹੀਨੇ ਪਹਿਲੇ ਤੁਸੀਂ ਅਖਬਾਰਾਂ 'ਚ, ਟੀਵੀ 'ਚ ਦੇਖਿਆ ਕਿ ਦਿੱਲੀ ਵਿੱਚ ਕੋਵਿਡ ਦੀ ਬਿਮਾਰੀ ਕਰਕੇ ਕੀ ਹਾਲਤ ਹੋਈ, ਲੋਕਾਂ ਨੂੰ ਆਕਸੀਜਨ ਨਹੀਂ ਮਿਲ ਰਹੀ ਸੀ ਦਿੱਲੀ 'ਚ। ਉੱਥੇ ਇੰਡਸਟਰੀ ਮੀਟਿੰਗ 'ਚ ਕੇਜਰੀਵਾਲ ਕਹਿ ਰਹੇ ਸੀ, ਜੀ ਤੁਸੀਂ ਮੈਨੂੰ ਲੈ ਕੇ ਆਓ, ਜਿਵੇਂ ਦਿੱਲੀ ਮਾਡਲ ਹੈ, ਅਸੀਂ ਬਿਜਲੀ ਦਿੰਨੇ ਆ, ਉਹ ਜਿਹਾ ਮਾਡਲ ਦੇਵਾਂਗੇ। ਮੈਂ ਤਾਂ ਪੰਜਾਬੀ 'ਚ ਤੁਹਾਡੇ ਸਾਹਮਣੇ ਸਾਰੇ 13 ਪ੍ਰੋਗਰਾਮ ਦਿੱਤੇ, ਇਹਨੂੰ ਤਾਂ ਪੰਜਾਬੀ ਵੀ ਨਹੀਂ ਬੋਲੀ, ਅੱਜ ਤਾਂ ਹਿੰਦੀ 'ਚ ਹੀ ਬੋਲ ਕੇ ਗਿਆ ਕਿ ਸਾਰੀ ਸਾਰੀ ਗੱਲਾਂ। ਫਿਰ ਆ ਕਹਿਣਾ ਕੀ ਚਾਹੁੰਦੇ ਆ? ਪੰਜਾਬ ਨੂੰ ਬੇਵਕੂਫ ਬਣਾਉਣਾ ਚਾਹੁੰਦੇ ਆ ਕੇਜਰੀਵਾਲ ਸਾਹਿਬ? ਹੈਲਥ ਦੀ ਗੱਲ ਕੀਤੀ, ਅਸੀਂ ਹਸਪਤਾਲ ਬਣਾ ਕੇ ਦਿੱਤੇ ਆ। ਜੇ ਅਸੀਂ ਕੋਈ ਵੀ ਕੰਮ ਕਿਹਾ, ਕਰਕੇ ਦਿੱਤਾ ਹੈ। ਕੇਜਰੀਵਾਲ ਵਾਂਗੂ ਨਹੀਂ, ਅੱਗੇ ਲਫਾਫਾ ਕੁਛ ਹੈ ਤੇ ਅੰਦਰ ਕੁਛ ਹੈ।
Subscribe our channel and press the bell icon ਤਾਂ ਕਿ ਕੋਈ ਵੀ ਨਵੀਂ ਅਪਡੇਟ ਤੁਸੀਂ ਬਿਲਕੁਲ ਵੀ ਮਿਸ ਨਾ ਕਰੋ।